ਠੀਕ ਆ। 12 ਮਹੀਨੇ 30 ਦਿਨ ਆਪਣੇ ਘਰੇ ਮਿਸਤਰੀ ਰਹਿੰਦੇ ਆ।
ਤੇ ਫਿਰ ਜਦੋਂ ਇੱਕ ਕੰਮ ਇੱਧਰੋਂ ਚੁੱਕਿਆ ਤੇ ਉਹਨੂੰ ਸੁੱਟਤਾ, ਉੱਧਰੋਂ ਚੁੱਕਿਆ ਤੇ ਉਹਨੂੰ ਸੁੱਟਤਾ, ਉੱਧਰੋਂ ਚੁੱਕਿਆ।
ਉਹ ਇੱਥੇ ਵੀ ਖਾਣ ਬਾਰੇ ਸੋਚੀ ਜਾਂਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਕੀ ਹਾਲ ਹੈ ਹਰਜੀਤੀ? ਕੀ ਹਾਲ ਏ?
ਠੀਕ ਆ।
ਠੀਕ ਏ?
ਠੀਕ ਹੀ ਆ।
ਵਧੀਆ ਹੈ, ਓਕੇ ਆ?
ਆਹੋ।
ਬਹਿ ਗਈ ਇੱਥੇ ਕਿਵੇਂ?
ਇੱਥੇ ਬੈਠੀ ਉਹਨਾਂ ਨੂੰ ਬੱਚਾ ਦੱਸਣਾ ਕਿੱਥੇ ਕੁ ਬਣਾਉਣਾ ਵਾ।
ਠੀਕ ਆ। 12 ਮਹੀਨੇ 30 ਦਿਨ ਆਪਣੇ ਘਰੇ ਮਿਸਤਰੀ ਰਹਿੰਦੇ ਆ।
ਤੇ ਫਿਰ ਜਦੋਂ ਇੱਕ ਕੰਮ ਇੱਧਰੋਂ ਚੁੱਕਿਆ ਤੇ ਉਹਨੂੰ ਸੁੱਟਤਾ, ਉੱਧਰੋਂ ਚੁੱਕਿਆ ਤੇ ਉਹਨੂੰ ਸੁੱਟਤਾ, ਉੱਧਰੋਂ ਚੁੱਕਿਆ ਤੇ ਉਹਨੂੰ ਸੁੱਟਤਾ, ਤੇ ਮਿਸਤਰੀਆਂ ਨੇ ਰਹਿਣਾ ਫਿਰ।
ਇਹਨੇ ਬੜਾ ਸਾਥ ਦਿੱਤਾ ਜੀ ਆਪਣਾ ਐਰਕੀ, ਸਿਰਾ ਕਰਾ ਗਿਆ ਵਿਚਾਰਾ।
ਸਾਥ ਦੇਣਾ ਹੀ ਸੀ, ਹੁਣ ਕੱਲ ਦਾ ਉਹਨੂੰ ਖੋਲ ਕੇ ਰੱਖਿਆ ਸੀ ਤੇ ਬੰਦ ਨਹੀਂ ਕੀਤਾ।
ਧੋਣਾ ਇਹਨੂੰ ਬਸ ਹੁਣ ਧੋ ਤੂੰ ਗਿਆ ਇਹਨੂੰ।
ਜਿੰਨਾ ਘੱਟਾ ਕੱਢਿਆ ਤੂੰ ਉਹਨਾਂ ਘੱਟਾ ਫੇਰ ਪਵਾਤਾ ਤੂੰ।
ਜਿੰਨਾ ਚਿਰ ਚਾਰ ਵਾਲੀ ਮਸ਼ੀਨ ਨਹੀਂ ਚਲਾਉਂਦੇ ਆ, ਇੱਕ ਹਫ਼ਤਾ ਇਹਨੂੰ ਰੈਸਟ ਆ ਹੁਣ ਪੂਰਾ ਵਿਚਾਰੇ ਨੂੰ, ਪੂਰਾ ਰੈਸਟ ਆ ਇੱਕ ਹਫ਼ਤਾ ਇਹਨੂੰ ਪੂਰਾ, ਇੱਕ ਹਫ਼ਤਾ ਇਹਨੂੰ ਪੂਰਾ ਰੈਸਟ ਦੇਣਾ।
Very very good morning, good morning, good morning. ਤੜਕੇ ਤੜਕੇ ਆ ਗਈ ਲਾਈਟ ਮਿੱਤਰੋ। ਇੱਕ ਖੱਤਾ ਭਰ ਲਿਆ ਤੇ ਦੂਜੇ ਖਾਤੇ ਨੂੰ ਲਾ ਦਈਏ ਪਾਣੀ ਮਿੱਤਰੋ। ਇਹ ਪਤਾ ਨਹੀਂ ਕੀ ਚੱਕਰ ਆ, ਸਾਡੇ ਟੱਬਰ ਬੈੱਡ ਹੀ ਡਬੋ ਦਿੰਦੇ। ਲੋਕੀ ਕਹਿੰਦੇ ਬੈੱਡ ਡਬੋਣੇ ਨਹੀਂ ਚਾਹੀਦੇ ਯਾਰ, ਇਹਨਾਂ ਨੂੰ ਪਤਾ ਨਹੀਂ ਕੀ ਚੱਸ ਆ, ਇਹ ਮਿੰਟ ਕੁ ਬਾਅਦ ਹੀ ਬੈੱਡ ਡਬਾ ਦਿੰਦੇ ਜਦੋਂ ਪਾਣੀ ਲਾਉਂਦੇ ਆ। ਚੱਲ ਹੁਣ ਆਪਾਂ ਪਾਣੀ ਲਾਵਾਂਗੇ, ਆਪਾਂ ਨਹੀਂ ਬੈੱਡ ਡਬੋਂਦੇ, ਆਪਾਂ ਟਿਕਾ ਕੇ ਲਾਵਾਂਗੇ ਕਿ ਨਹੀਂ ਵੀ।
Good morning. ਉਹ ਇੱਥੇ ਵੀ ਖਾਣ ਬਾਰੇ ਸੋਚੀ ਜਾਂਦਾ। ਕੋਈ ਹਾਲ ਨੀ।
ਵੇਲਾ ਗੱਗੂ, ਬੂਟੇ ਦਾ ਖੌਫ, ਬੋਤਲਾਂ ਵੀ ਸ਼ਰਮਾ ਗਈਆਂ, ਮੇਰਾ ਅੰਦਰ ਨੂੰ ਵੜ ਗਈਆਂ ਬੋਤਲਾਂ। ਬੂਟੇ ਹੁਣ ਪਤਾ ਲਾਣੀ ਆ ਗਈ ਨੇ, ਇਹਨਾਂ ਨੇ ਡੱਫ ਲੈਣਾ, ਇਹਨਾਂ ਨੇ ਮੂੰਹ ਲਵਾ ਕੇ ਖਾਲੀ ਕਰ ਦੇਣੀ ਆ।
ਓਏ ਮੈਨੂੰ ਫੜਾ, ਭਰ ਭਰ ਕੇ ਫੜਾਈ ਜਾਂਦੇ।
ਹਾਂ ਲੈ, ਉਹ ਗਲਾਸ ਇੱਕ ਇੱਕ ਫੜਾਤਾ ਉਹਨਾਂ ਨੇ ਸਾਰਿਆਂ ਨੂੰ।
ਇਹ ਸਪਾਂਸਰ ਕੀਤਾ ਗਿਆ ਜੂਸ
ਵੀਰ ਬਰਾੜ ਔਰ ਸਾਹਿਬ ਵੱਲੋਂ।
ਤੇ ਇਹਦਾ ਇਹ ਆਨੰਦ ਮਾਣਦੇ ਵੇਖਦੇ ਕਿੱਦਾਂ ਦਾ ਬਾਕੀ।
ਹਾਂ, ਇਹ ਵਾਟਰ ਸੇਵ ਹੁੰਦਾ ਵਿਆ, ਇਹਨੂੰ ਕਹਿੰਦੇ ਐ ਵਾਟਰ ਸੇਵ ਕਰੀਦਾ ਬਈ।
ਕਿੰਨੇ ਟਾਈਮ ਚ ਭਰ ਜਾਂਦੀ ਹੈ ਬਾਈ ਇਹ? ਇਹ ਸਾਰੇ 15 ਕੁ ਮਿੰਟ 20।
ਬਈ ਜੇ ਇਸ ਹਿਸਾਬ ਨਾਲ ਮੈਂ ਨਾ ਏਸੀ ਉਸੀ ਲੱਗ ਗਿਆ, ਇਸ ਹਿਸਾਬ ਨਾਲ ਐਂ ਹੀ ਵਾਟਰ ਸੇਵ ਕਰਨਾ ਪਿਆ ਕਰਨੇ ਕਿ ਨਹੀਂ?
ਹਰ 20 ਮਿੰਟ।
ਇਹ ਅੱਜ ਦੇਣਗੇ ਡਿਲੀਵਰੀ। ਠੀਕ ਆ ਮਾਹੌਲ ਆ ਵੀ ਆਪਾਂ ਦੇ ਦਿੰਨੇ ਆ।
ਅੱਜ ਰੋਟਾਵੇਟਰ 70 ਉਹ ਫਿਰਦੇ ਸੀ, ਕਿੱਥੇ ਫਿਰਦੇ ਬੰਦੇ? ਬੰਦੇ ਦਿਖਦੇ ਨਹੀਂ। ਲੈ ਲਿਆ ਸ਼ਾਹ ਜੀ ਰੋਟਾਵੇਟਰ? ਸ਼ਾਹ ਜੀ ਰੋਟਾਵੇਟਰ ਲੈ ਲਿਆ ਇਹਨਾਂ ਨੇ 2.5 ਫੁੱਟਾ ਰੋਟਾਵੇਟਰ ਲਿਆ ਵਾ, ਇਹਨਾਂ ਨੇ ਸਪਾਂਸਰ ਕਰਾ ਕੇ ਦਿੱਤਾ ਬਾਹਰੋਂ।
ਲੈ ਲਿਆ, ਲੈ ਲਿਆ।
ਤੇ ਟਰੈਕਟਰ ਭਾਈ ਕਿਹੜਾ ਤੁਸੀਂ ਚਲਾ ਰਹੇ ਉਹਦੇ ਤੇ ਕੀ?
ਉਹਦੇ ਤੇ ਉਹਦਾ 2.5 ਫੁੱਟ ਰਾਜਾ ਦਾ ਛੋਟਾ ਟਰੈਕਟਰ ਚਲਾਵਾਂਗੇ।
ਹਾਂਜੀ, ਓਕੇ ਬਾਈ ਬਾਗਾ ਹੈ।
ਇਹ ਬਾਈ ਗਿਫਟ ਕਰ ਰਿਹਾ ਬਰਾੜ ਬਾਈ।
ਹਾਂ, ਸਪਾਂਸਰ ਤੁਹਾਡੇ ਲਈ ਜੀ।
ਗੱਲ ਕੋਈ ਨਹੀਂ, ਭਰਾ ਆਪਣਾ ਛੋਟਾ।
ਹਾਂ, ਕਹਿੰਦੇ
ਤੇ ਹੈਗਾ ਵੀ ਛੋਟਾ ਵੈਸੇ ਵੀ, ਕੋਈ ਵੱਡੀ ਗੱਲ ਨਹੀਂ, ਕੱਦ ਬੜਾ ਤੁਹਾਡਾ।
8 ਫੁੱਟਾ ਗਿਫਟ ਕਰਾਂਗੇ ਅਗਲੇ ਸਾਲ 855 ਤੇ।
ਹਾਂ ਵਾਹ, ਆਪਾਂ ਚੱਲੇ ਆ ਜਿਹੜਾ ਦੱਸਾਂ ਕਿੰਨਾ ਫੁੱਟਾ ਤੁਹਾਨੂੰ ਬਲੌਗ 'ਚ, ਠੀਕ ਆ ਨਾ ਸ਼ਾਹ?
ਹਾਂਜੀ,
ਸ਼ਾਹ ਠੀਕ ਆ? ਇੱਧਰ ਇੱਧਰ ਬੜਾ ਬਿਜੀ ਸ਼ਾਹ ਰਹਿਣਾ, ਪਰ ਪਤਾ ਪੈਸਾ ਬਹੁਤ ਕਮਾਉਣਾ ਤੁਸੀਂ ਹੁਣ।
ਓਕੇ ਜੋ। ਅੱਜ ਤਾਂ ਬਾਈ ਦੇਖ ਕਣਕ
ਗੁਰਸ਼ਰਨ ਹੋਰਿਆਂ ਨੇ ਸਾਰਿਆਂ ਨਾਲੋਂ ਵੱਡਾ ਮੈਸਕਿਓ ਦਾ ਰੋਟਾਵੇਟਰ ਲਿਆ।
14 ਫੁੱਟਾ
ਔਨ ਡਿਮਾਂਡ
ਕੀ ਲੱਗੇ ਜੇ?
ਨਵੇਂ ਟਰੈਕਟਰ ਦੀਆਂ ਐਡਵਾਂਸ ਚ ਵਧਾਈਆਂ।
ਓ
ਇਹ ਸਰਪ੍ਰਾਈਜ਼ ਆ ਕੁਝ ਦਿਨਾਂ ਵਿੱਚ।
ਕਣਕਾਂ ਹੋ ਗਈਆਂ ਐਤਕੀ ਚੰਗੀਆਂ ਤੇ ਲਾਹਾ ਲੈਣਗੇ ਬਾਈ ਹੁਣ 31 ਰੋਟਾਵੇਟਰ ਦੇ ਨੇ 31।
ਹਾਂਜੀ ਹਾਂਜੀ। ਇਹ ਆ ਬਲਾ ਅੱਜ ਕਿੰਨੇ ਦਿੱਤੇ ਰੋਟਾਵੇਟਰ ਨੇ
ਜਿਹੜਾ ਕਣਕਾਂ ਦਾ ਝਾੜ ਆਇਆ ਨਾ, ਇਹਨਾਂ ਲਵੇ ਆ, ਇਹਨਾਂ ਲਵੇ ਆ ਗਿਆ
ਬਾਈ? ਸਾਡਾ ਨਾਂ ਲੈ ਲਿਓ, ਤੁਹਾਡਾ ਘੱਟੋ ਘੱਟ 5000 ਦਾ ਮਾਨ ਨਾਰਮਲ ਕਰ ਦੋਗੇ? ਕਰਨਾ 5000 ਦਾ ਮਾਨ।
ਨਾਲ ਤੁਹਾਨੂੰ ਇੱਕ ਟੋਪੀ ਦੇਵਾਂਗੇ ਸਿਰ ਤੇ ਲਾਉਣ ਨੂੰ, ਕੰਮ ਦੀ ਚੀਜ਼ ਦੇਵਾਂਗੇ।
ਆ ਟੋਪੀ ਪਾ ਲਾ ਤੇ ਯਾਰ ਕਿਸੇ ਤੇ ਪਾ ਦੇਣੀ ਪਰ।
20 50 ਹਜ਼ਾਰ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।